ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ Jatinder Dhaliwal। ਸਾਡੇ ਪ- ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਅੱਜ ਜਲੰਧਰ ਵਿਖੇ ਇਕੱਠੇ ਹੋਏ ਸਨ, ਕਿਉਂਕਿ ਅੱਜ ਅਸੀਂ ਸੀ ਐਮ ਸਾਹਿਬ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ ਮਿਲਣਾ ਸੀਗਾ। ਤੇ ਚਲੋ ਅੱਜ ਸਾਡੀ ਮੁਲਾਕਾਤ ਕਰਾ ਵੀ ਦਿੱਤੀ ਗਈ ਸੀ ਐਮ ਸਾਹਿਬ ਨਾਲ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਢਾਈ ਤਿੰਨ ਸਾਲ ਅਸੀਂ ਬਹੁਤ ਜੱਦੋ-ਜਹਿਦ ਕੀਤੀ, ਉਸ ਤੋਂ ਬਾਅਦ ਸਾਡੀ ਅੱਜ ਮੁਲਾਕਾਤ ਹੋਈ। ਵੀਡੀਓ ਦੇ ਅਗਲੇ ਪਾਰਟ ਸ਼ੇਅਰ ਕਰਾਂਗੇ ਜੋ ਵੀ ਗੱਲਬਾਤ ਹੋਈ। ਉਸ ਤੋਂ ਬਾਅਦ ਫਿਰ ਅਸੀਂ ਗੁਰਦੁਆਰਾ ਸਾਹਿਬ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ, ਰਸੋਖਾਨਾ, ਮਜਾਰਾ ਨੌ ਆਬਾਦ, ਬੰਗਾ ਸ਼ਹਿਰ ਤੋਂ ਚਾਰ ਕਿਲੋਮੀਟਰ ਦੂਰ ਹੈ ਜੋ, ਉੱਥੇ ਮੱਥਾ ਟੇਕਣ ਆਏ। ਇੱਥੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਲੀ ਸਰੂਪਾਂ ਤੇ ਇਕੱਠੇ ਗੁਰਬਾਣੀ ਪੜ੍ਹੀ ਜਾਂਦੀ ਹੈ। ਚਾਲੀ ਸਿੰਘ ਸਾਰੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਸਾਹਿਬ ਜੀ ਤੇ ਬਿਰਾਜਮਾਨ ਹੁੰਦੇ ਹਨ, ਇਕੱਠੇ ਗੁਰਬਾਣੀ ਪੜ੍ਹਦੇ ਹਨ। ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਲੰਗਰ ਹਾਲ ਵਿੱਚ ਪਹੁੰਚੇ। ਉੱਥੇ ਜਿਸ ਦਾ ਮਨ ਸੀਗਾ ਲੰਗਰ ਖਾਣ ਦਾ, ਐਕਚੁਅਲੀ ਸਾਡੇ ਦੋ ਤਿੰਨ ਮੈਂਬਰ ਸੀਗੇ ਜਿਨ੍ਹਾਂ ਨੇ ਦੁਪਹਿਰ ਦੀ ਰੋਟੀ ਨਹੀਂ ਸੀ ਖਾਧੀ ਹੋਈ, ਤਾਂ ਉਹਨਾਂ ਨੇ ਪ੍ਰਸ਼ਾਦਾ ਛਕਿਆ, ਲੰਗਰ ਛਕਿਆ ਅਤੇ ਬਾਕੀਆਂ ਨੇ ਅਸੀਂ ਸਾਰਿਆਂ ਨੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਫਿਰ ਐਕਚੁਅਲੀ ਇਹ ਲੰਗਰ ਹਾਲ ਦੇ ਵਿੱਚ ਬਹੁਤ ਵੱਡਾ ਲੰਗਰ ਹਾਲ ਹੈ। ਇਹਦੇ ਵਿੱਚ ਪੰਜ ਪੱਖੇ ਲੱਗੇ ਹੋਏ ਆ, ਹੈਲੀਕੋਪਟਰ ਦੇ ਜਿਸ ਤਰ੍ਹਾਂ ਪਰ ਹੁੰਦੇ ਆ ਉਸ ਸਾਈਜ਼ ਦੇ ਪੱਖੇ ਸੀਗੇ। ਪੱਖਿਆਂ ਦੀ ਹਵਾ ਇੰਨੀ ਸੀਗੀ, ਬਹੁਤ ਸਲੋਅ ਚੱਲ ਰਹੀ ਸੀ ਪੱਖੇ, ਹਵਾ ਐਂ ਸੀਗੀ ਜਿਸ ਤਰ੍ਹਾਂ ਕਿਤੇ ਹਨੇਰੀ ਚੱਲ ਰਹੀ ਹੁੰਦੀ ਆ। ਬੜੀ ਠੰਡੀ ਹਵਾ, ਬਹੁਤ ਅੱਛਾ ਲੱਗਿਆ। ਮੈਂ ਸਗੋਂ ਇੱਕ ਪੱਖੇ ਥੱਲੇ ਖੜ੍ਹ ਕੇ ਥੋੜ੍ਹੀ ਵੀਡੀਓ ਵੀ ਸ਼ੂਟ ਕੀਤੀ। ਕਾਫੀ ਕੋਸਟਲੀ ਪੱਖੇ ਹੁੰਦੇ ਆ ਇਹ, ਹੁਣ ਮੈਨੂੰ ਕੀਮਤ ਦਾ ਨਹੀਂ ਪਤਾ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ 'ਚ ਕੁਛ ਫੋਟੋਆਂ ਲਈਆਂ, ਥੋੜ੍ਹੀ ਵੀਡੀਓ ਸ਼ੂਟ ਕੀਤੀ। ਐਕਚੁਅਲੀ ਅਸੀਂ ਆਏ ਸੀ ਇੱਥੇ ਮੱਥਾ ਟੇਕਣ, ਜੇ ਸੀ ਐਮ ਸਾਹਿਬ ਨਾਲ ਮੁਲਾਕਾਤ ਹੋ ਗਈ ਤਾਂ ਅਸੀਂ ਜਾਂਦੇ ਹੋਏ ਮੱਥਾ ਟੇਕ ਕੇ ਜਾਵਾਂਗੇ। ਪ੍ਰਸ਼ਾਦ ਚੜ੍ਹਾਇਆ ਅਤੇ ਕਾਫੀ ਅੱਛਾ, ਬਹੁਤ ਹੀ ਅੱਛਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮੈਂ ਫਸਟ ਟਾਈਮ ਹੀ ਆਇਆ ਅੱਜ ਇੱਥੇ ਅਤੇ ਅੱਗੇ ਤੋਂ ਵੀ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਜ਼ਰੂਰ ਇੱਥੇ ਦਰਸ਼ਨ ਕਰਵਾ ਕੇ ਜਾਊਂਗਾ ਮਹਾਰਾਜ ਜੀ ਦੇ। ਅਤੇ ਹੁਣ ਅਸੀਂ ਇੱਥੋਂ ਫਾਰਗ ਹੋ ਕੇ ਆਪਣੇ ਆਪਣੇ ਘਰ ਨੂੰ ਨਿਕਲ ਜਾਣਾ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਅਤੇ ਸਵੇਰ ਦੇ ਆਏ ਹੋਏ ਹਾਂ ਅਸੀਂ। ਅਤੇ ਫਿਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ।